ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਛੋਟੀ ਜਿਹੀ ਇਨਫੋਰਮੇਸ਼ਨ ਸ਼ੇਅਰ ਜ਼ਰੂਰ ਕਰਿਓ। ਮੈਂ ਨਾ ENO ਲੈ ਰਿਹਾ ਸੀਗਾ ਤੇ ਵੈਸੇ ਮੈਂ ਪੜਨ ਲੱਗ ਗਿਆ ਵੀ ENO ਦੇ ਵਿੱਚ ਕੀ ਕੁਛ ਹੈ, ਤਾਂ ਤੁਸੀਂ ਸ਼ਾਇਦ ਤੁਸੀਂ ਨੋਟ ਨਹੀਂ ਕੀਤਾ ਹੋਣਾ ਵੀ ENO ਮਤਲਬ ਇਹ ਨਹੀਂ ਹੈ ਵੀ ਤੁਸੀਂ ਐਸਟੀਡੀ ਬਣ ਗਈ ਤਾਂ ENO ਲੈ ਲਈ, ਹਨਾ, ਮਤਲਬ ਡੇਲੀ ਲੈ ਲਈ। ਇਹ ਇੱਕ ਦਵਾਈ ਦੀ ਤਰ੍ਹਾਂ ਹੈ ਜੀ, ਦਵਾਈ ਹੈ ਇਹ। ਇਹਦੇ ਵਿੱਚ ਲਿਖਿਆ ਹੋਇਆ ਕੌਣ ਇਸ ਨੂੰ ਲੈ ਸਕਦਾ ਤੇ ਕਿਵੇਂ ਲੈਣੀ ਹੈ, ਤੁਹਾਨੂੰ ਦਿਖਾਉਂਦਾ, ਤੁਸੀਂ ਦੇਖੋ ਵੀਡੀਓ ਦੇ ਵਿੱਚ। ਆਹ ਦੇਖੋ ਜੀ, ENO ਹੈ, ਇਹਦੇ ਵਿੱਚ ਲਿਖਿਆ ਕੀ ਕੁਛ ਹੈ। ਇਹਦੇ ਵਿੱਚ ਲਿਖਿਆ ਹੈ ਕਿ ਬਾਰਾਂ ਸਾਲ ਤੋਂ ਘੱਟ ਬੱਚੇ ਨੂੰ ਇਹ ਚੀਜ਼ ਨਹੀਂ ਦੇਣੀ, ਯਾਨੀ ਕਿ ਬਾਰਾਂ ਸਾਲ ਤੋਂ ਏਜ ਘੱਟ ਹੈ ਉਸ ਨੂੰ ਇਹ ਚੀਜ਼ ਬਿਲਕੁਲ ਨਹੀਂ ਦੇਣੀ। ਚੌਵੀ ਘੰਟੇ ਦੇ ਅੰਦਰ ਤੁਸੀਂ ਦੋ ਵਾਰੀ ENO ਨਹੀਂ ਲੈ ਸਕਦੇ। ਔਰ ਇਹ ਜੋ ENO ਹੈ, ਤੁਸੀਂ ਲਗਾਤਾਰ ਚੌਦਾਂ ਦਿਨ ਨਹੀਂ ਲੈ ਸਕਦੇ। ਲਗਾਤਾਰ ਤੁਸੀਂ ਅਗਰ ਪੀਂਦੇ ਹੋ ਤਾਂ ਤੁਹਾਨੂੰ ਖਰਾਬ ਕਰੇਗੀ ਚੌਦਾਂ ਦਿਨ। ਅਗਰ ਇਹਦੇ ਵਿੱਚ ਲਿਖਿਆ ਹੈ ਕਿ ਅਗਰ ਕਿਸੇ ਨੂੰ ਸਿੰਪਟਮ ਹੈ, ਜਿਵੇਂ ਕਿ ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਹੈ, ਲੀਵਰ ਦੀ ਜਾਂ ਹਾਰਟ ਦੀ ਦਿੱਕਤ ਹੈ ਜਾਂ ਬਲੱਡ ਪ੍ਰੈਸ਼ਰ ਹੈ, ਉਸ ਨੂੰ ਇਹ ਇਨਸਾਨ ਨਹੀਂ ਲੈ ਸਕਦਾ। ਸਭ ਤੋਂ ਪਹਿਲਾਂ ਡਾਕਟਰ ਨਾਲ ਕੰਸਲਟ ਕਰੋ ਲੈਣ ਤੋਂ ਪਹਿਲਾਂ। ਔਰ ਪ੍ਰੈਗਨੈਂਟ ਲੇਡੀ ਵਾਸਤੇ ਵੀ ਲਿਖਿਆ ਵੀ ਉਹ ਵੀ ਨਹੀਂ ਲੈ ਸਕਦੀ, ਯਾਨੀ ਕਿ ਲੈਣ ਤੋਂ ਪਹਿਲਾਂ ਇਸ ਨੂੰ ਡਾਕਟਰ ਨਾਲ ਕੰਸਲਟ ਕਰਨਾ ਜ਼ਰੂਰੀ ਹੈ। ਇਹਦੇ ਵਿੱਚ ਬਕਾਇਦਾ ਸਾਰਾ ਕੁਝ ਲਿਖਿਆ ਹੋਇਆ ਵੀ ਕੌਣ ਇਸ ਨੂੰ ਯੂਜ਼ ਕਰ ਸਕਦਾ ਹੈ। ਮਤਲਬ ਇਹ ਇੱਕ ਨਾਰਮਲ ਉਹ ਨਹੀਂ ਹੈ ਵੀ ਤੁਸੀਂ ਪੀ ਲਿਆ ਜਦੋਂ ਜੀ ਕੀਤਾ, ਇੱਕ ਤਰ੍ਹਾਂ ਦੀ ਦਵਾਈ ਹੈ ਇਹ। ਤਾਂ ਮੈਨੂੰ ਲੱਗਿਆ ਵੀ ਇਨਫੋਰਮੇਸ਼ਨ ਸ਼ੇਅਰ ਕਰਨ ਵਾਲੇ ਜ਼ਰੂਰ ਸ਼ੇਅਰ ਕਰੀਏ। ਤਾਂ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਸਾਰਿਆਂ ਦਾ।